jalandhar ਦੇ ਸੂਰਿਆ ਇਨਕਲੇਵ ਇਲਾਕੇ ਵਿੱਚ ਇੱਕ ਖਾਲੀ ਪਲਾਟ ਵਿੱਚੋਂ ਇੱਕ ਕਟਿਆ ਹੋਇਆ ਸਿਰ ਬਰਾਮਦ ਹੋਇਆ ਹੈ। ਹਾਲਾਂਕਿ ਇਹ ਸਪਸ਼ਟ ਨਹੀਂ ਹੈ ਕਿ ਇਹ ਸਿਰ ਮਨੁੱਖ ਦਾ ਹੈ ਜਾਂ ਜਾਨਵਰ ਦਾ। ਇਸ ਨਾਲ ਲੋਕਾਂ ਵਿੱਚ ਦਹਿਸ਼ਤ ਫੈਲ ਗਈ ਹੈ। ਲੋਕਾਂ ਨੇ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ, ਜੋ ਮੌਕੇ ਤੇ ਪਹੁੰਚੀ ਹੈ ਅਤੇ ਜਾਂਚ ਸ਼ੁਰੂ ਕੀਤੀ ਹੈ। ਘਟਨਾ ਦੀ ਜਾਣਕਾਰੀ ਮਿਲਣ ਤੇ ਸਾਬਕਾ ਕੌਂਸਲਰ ਸ਼ੈਲੀ ਖੰਨਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਬਾਰੇ ਕਿਸੇ ਨੇ ਫੋਨ ਕਰਕੇ ਸੂਚਨਾ ਦਿੱਤੀ, ਫਿਰ ਉਹ ਮੌਕੇ ਤੇ ਪਹੁੰਚੇ ਅਤੇ ਰਾਮਾ ਮੰਡੀ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਸਿਰ ਦਾ ਕੁਝ ਹਿੱਸਾ ਕੁੱਤਿਆਂ ਨੇ ਖਾ ਲਿਆ ਸੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸ਼ੈਲੀ ਖੰਨਾ ਹੈ, ਮੈਂ ਐਕਸ ਕਾਉਂਸਲਰ ਹਾਂ ਇਸ ਵਾਰਡ ਦੀ। ਔਰ ਮੈਨੂੰ ਹੁਣੇ ਸੂਚਨਾ ਮਿਲੀ, ਅਸ਼ੋਕ ਜੀ ਹੈ ਕੋਈ, ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਮੈਮ, ਇਹ ਬੀ ਬਲਾਕ ਦੇ ਵਿੱਚ ਇੱਕ ਬੱਚੇ ਦਾ ਜਿਹੜਾ ਸਿਰ ਹੈ ਉਹ ਡੌਗਸ ਦੇ ਮੂੰਹ 'ਚ ਦੇਖਿਆ ਗਿਆ ਤੇ ਇਹ ਸਾਹਮਣੇ ਹੈ ਸਾਡੇ। ਔਰ ਬੜਾ ਦੁੱਖ ਹੋਇਆ ਦੇਖ ਕੇ। ਫਿਰ ਅਸੀਂ ਰਾਮਾ ਮੰਡੀ ਜਿਹੜਾ ਹੈ ਥਾਣੇ ਸੂਚਿਤ ਕੀਤਾ ਤੇ ਭਾਈ ਸਾਹਿਬ ਆ ਗਏ ਨੇ, ਹੁਣ ਅਗਲੀ ਕਾਰਵਾਈ ਉਹ ਦੱਸਣਗੇ।
ਬਾਕੀ ਜਿਹੜਾ ਬੋਡੀ ਵਗੈਰਾ ਵੀ ਕੋਈ ਮਿਲੀ ਹੈ ਬੱਚੇ ਦੀ ਜਾਂ ਹੋਰ ਕੋਈ ਚੀਜ਼ ਦੇ ਪਾਰਟ ਹੈ?
ਅਭੀ ਸਿਰਫ ਸਿਰ ਹੀ ਮਿਲਾ ਔਰ ਨਾਲ ਇਹ ਬੋਟਲਾਂ ਜਿਹੜੀਆਂ ਸਾਡੇ ਇੱਥੇ ਫ੍ਰੀ ਜਿਹੜਾ ਤੁਸੀਂ ਦੇਖ ਸਕਦੇ ਹੋ, ਉਹ ਵੀ ਦਿਖਾਓ, ਨਸ਼ੇ ਵਾਲੀਆਂ ਬੋਟਲਾਂ, ਦਾਰੂ, ਇਹ ਆਮ ਹੈ। ਹੁਣ ਇਹਨੂੰ ਕੀ ਕਹਿ ਸਕਦੇ ਹਾਂ ਔਰ ਕੀ ਕਹਾਣੀ ਹੈ, ਇਹ ਤੇ ਸਾਨੂੰ ਪੂਰੀ ਨਹੀਂ ਪਤਾ।
ਮੈਡਮ, ਕਿੰਨੀ ਕੁ ਦੇਰ ਪਹਿਲਾਂ ਪਤਾ ਲੱਗਾ ਤੁਹਾਨੂੰ?
ਮੈਨੂੰ ਤੇ ਅੱਧਾ ਘੰਟਾ ਪਹਿਲਾਂ ਪਤਾ ਲੱਗਾ।
ਇਸ ਮੌਕੇ ਤੇ ਏਐਸਆਈ ਸਤਨਾਮ ਸਿੰਘ ਦਾ ਕਹਿਣਾ ਹੈ ਕਿ ਖੋਪੜੀ ਬਾਰੇ ਅਜੇ ਕੁਝ ਸਪਸ਼ਟ ਨਹੀਂ ਹੈ, ਫੋਰੈਂਸਿਕ ਟੀਮ ਨੂੰ ਸੂਚਿਤ ਕੀਤਾ ਗਿਆ ਹੈ। ਫੋਰੈਂਸਿਕ ਟੀਮ ਵੱਲੋਂ ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਸੱਚਾਈ ਸਾਹਮਣੇ ਆਵੇਗੀ।
ਹੈਗਾ, ਆਪਾਂ ਬੁਲਾ ਰਹੇ ਹਾਂ ਟੀਮ ਜਿਹੜੀ ਫੋਰੈਂਸਿਕ।
ਕੀ ਦੇਖਿਆ ਤੁਸੀਂ ਇੱਥੇ ਆ ਕੇ, ਕੀ ਤੁਹਾਨੂੰ ਕੀ ਲੱਗਾ?
ਸਾਨੂੰ ਤਾਂ ਜੀ ਕੋਈ ਪਤਾ ਨਹੀਂ ਲੱਗ ਰਿਹਾ ਇਹਦਾ ਬੱਚੇ ਦਾ, ਵਾਲ ਤਾਂ ਬਹੁਤ ਜ਼ਿਆਦਾ ਸੀ ਉਹਨਾਂ ਨੇ, ਇੰਨੇ ਸੰਘਣੇ ਬੱਚੇ ਦੇ।
ਬੱਚੇ ਦਾ ਕੋਈ ਸਰੀਰਕ ਅੰਗ ਲੱਗ ਰਿਹਾ?
ਬਾਕੀ ਉਹ ਹੁਣ ਫੋਰੈਂਸਿਕ ਆ ਰਹੀ ਟੀਮ, ਉਹ ਦੇਖ ਕੇ ਦੱਸੇਗੀ ਕੀ ਹੈ।
ਕਿਹੜਾ ਥਾਣਾ ਕਿਹੜਾ ਲੱਗਦਾ ਆਪਾਂ ਨੂੰ?
ਕੀ ਨਾਮ ਕੀ ਸਰ ਆਪਣਾ?
ਇਹ ਐਸ ਸਤਨਾਮ।
ASI।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।